ਕੀ ਕਹਿਣਾ ਚਾਹੁੰਦੇ ਹੋ? ਨਾਮਜ਼ਦਗੀ ਕਰਨ ਜਾ ਰਹੇ ਹੋ, ਵੱਡਾ ਹਜੂਮ ਦੇਖਣ ਨੂੰ ਮਿਲ ਰਿਹਾ ਤੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਮੈਨੂੰ ਖੁਸ਼ੀ ਹੈ, ਬਹੁਤ।
ਅਰੋੜਾ ਜੀ, ਇੱਕ ਮਿੰਟ ਖੜ ਜਾਓ। ਅਰੋੜਾ ਜੀ, ਇੱਕ ਮਿੰਟ ਖੜ ਜਾਓ, ਇੱਕ ਮਿੰਟ ਖੜ ਜਾਓ।
ਇੱਕ ਮਿੰਟ ਖੜ ਜਾਓ, ਇੱਕ ਮਿੰਟ। ਮੈਂ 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 ਬਹੁਤ ਖੁਸ਼ ਹਾਂ ਅੱਜ ਔਰ ਮੈਂ ਸਭ ਦਾ ਧੰਨਵਾਦੀ ਹਾਂ ਕਿ ਇੰਨਾ ਪਿਆਰ ਮਿਲ ਰਿਹਾ ਹੈ, ਇੰਨਾ ਹਜੂਮ ਇਕੱਠਾ ਹੋਇਆ ਹੋਇਆ ਹੈ ਔਰ ਬੜੀ ਜਲਦੀ ਅ, ਜਿਹੜਾ ਨਾਮਕਰਨ ਪੱਤਰ ਹੈ ਉਹ
ਅੱਜ ਅੱਜ ਪਾਰਟੀ ਦੇ ਸੁਪਰੀਮੋ ਆ ਰਹੇ ਨੇ ਤੁਹਾਡਾ ਨਾਮਜ਼ਦਗੀ ਪੱਤਰ ਦਾਖਲ।
ਹਾਂਜੀ ਹਾਂਜੀ ਉਹ ਵੀ ਆ ਰਹੇ ਆ, ਸਾਹਿਬ ਵੀ ਆ ਗਏ ਆ, ਬਸ ਆਉਣ ਵਾਲੇ ਆ, ਆ ਗਏ ਆ।
ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਆਪ ਮੁਹਾਰੇ ਲੁਧਿਆਣੇ ਦੇ ਲੋਕ ਅੱਜ ਸ਼੍ਰੀ ਸੰਜੀਵ ਅਰੋੜਾ ਜੀ ਦੀ ਨੋਮੀਨੇਸ਼ਨ ਤੇ ਪਹੁੰਚੇ ਨੇ, ਉਹ ਤੋਂ ਸਪਸ਼ਟ ਹੋ ਜਾਂਦਾ ਹੈ ਕਿ ਬਹੁਤ ਵੱਡੇ ਮਾਰਜਨ ਦੇ ਉੱਪਰ ਆਮ ਆਦਮੀ ਪਾਰਟੀ ਇਸ ਹਲਕੇ ਤੋਂ ਬਾਈ ਇਲੈਕਸ਼ਨ ਜਿੱਤਣ ਜਾ ਰਹੀ ਹੈ।
ਮੁੱਦਾ ਕੀ ਹੋਏਗਾ ਸਰ ਇਲੈਕਸ਼ਨ ਦਾ?
ਮੁੱਦਾ ਇੱਕੋ ਹੀ ਹੈ ਜੀ ਸਾਡੇ ਕੋਲੇ, ਡਿਵੈਲਪਮੈਂਟ, ਡਿਵੈਲਪਮੈਂਟ ਐਂਡ ਡਿਵੈਲਪਮੈਂਟ ਔਰ ਸਾਫ਼ ਸੁਥਰੀ ਰਾਜਨੀਤੀ।
ਪਰ ਵਿਰੋਧੀ ਕਹਿੰਦੇ ਵੀ ਸਰਕਾਰ ਜਿਹੜੀ ਹੈ, ਆਪਣੀ ਕਾਰਗੁਜ਼ਾਰੀਆਂ ਜਿਹੜੀਆਂ ਸਹੀ ਨਹੀਂ ਹੈਗੀਆਂ ਸਰਕਾਰ ਦੀਆਂ, ਇਸ ਕਰਕੇ।
ਵਿਰੋਧੀਆਂ ਦਾ ਕੰਮ ਹੈ ਵਿਰੋਧ ਕਰਨਾ, ਉਹਨਾਂ ਨੂੰ ਕਰਨ ਦਿਓ। ਅਸੀਂ ਇਹ ਮੰਨ ਕੇ ਚੱਲਦੇ ਹਾਂ ਵਿਰੋਧ ਦੇ ਵਿੱਚ ਹੀ ਵਿਕਾਸ ਹੈ। ਲੋਕਾਂ ਨੇ ਪਹਿਲਾਂ ਵੀ ਸਾਡੀ ਨੀਤੀ ਔਰ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਪਰ ਹਰ ਬਾਈ ਇਲੈਕਸ਼ਨ ਦੇ ਵਿੱਚ ਮੋਹਰ ਲਾਈ ਹੈ, ਜਿੱਤ ਬਖਸ਼ੀ ਹੈ। ਇਸ ਵਾਰ ਵੀ ਇੱਥੇ ਉਹੀ ਕੁਝ ਹੋਣਾ।
ਅਰੋੜਾ ਜੀ, ਲੱਗਦਾ ਵੀ ਇਹ ਜਿਹੜੀ ਇਲੈਕਸ਼ਨ ਹੈ ਦੋ ਹਜ਼ਾਰ ਸਤਾਈ ਦੇ ਪ੍ਰਭਾਵ ਪਾਏਗੀ ਇਹ?
ਸੌ ਪਰਸੈਂਟ ਇਸ ਇਲੈਕਸ਼ਨ ਦਾ ਅ, ਦੋ ਹਜ਼ਾਰ ਸਤਾਈ ਦੀ ਲੁਧਿਆਣੇ ਦੀ ਇਲੈਕਸ਼ਨ ਦੇ ਵਿੱਚ ਔਰ ਪੂਰੇ ਪੰਜਾਬ ਵਿੱਚ ਬਹੁਤ ਵੱਡਾ ਬੈਨੀਫਿਟ ਹੈ ਜਿਹੜਾ ਸਾਨੂੰ ਜਾਣ ਜਾ ਰਿਹਾ ਹੈ।
ਸਰ, ਕੀ ਕਹਿਣਾ ਚਾਹੋਗੇ ਅੱਜ?
सर, जीत जाएंगे सर, जीत जाएंगे, जीत जाएंगे।
ਸਰ, ਰੁਕ ਕੇ ਗੱਲ ਜੀ ਸਰ।
सर, लुधियाने की वेस्ट की जोन जो है, हम बड़ी लीड से जीत रहे हैं। जो सरकार ने सवा तीन साल काम किए पंजाब के लिए, उनकी बदौलत पार्टी को बहुत बड़ी जीत मिलेगी। हमारे वीर उम्मीदवार संजीव अरोड़ा जी बड़ी लीड में जीते।
ਕੀ ਕਹਿਣਾ ਚਾਹੁੰਦੇ ਹੋ, ਅੱਜ ਜਿਹੜੀ ਰੈਲੀ ਨਿਕਲ ਰਹੀ ਆ?
ਰੈਲੀ ਅੱਜ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਪਹਿਲਾਂ ਰੈਲੀ ਆ, ਉਸ ਤੋਂ ਬਾਅਦ ਜਾ ਕੇ ਅਸੀਂ ਨਾਮ ਪੱਤਰ ਦੇਣਾ ਹੈਗਾ ਡੀਸੀ ਡੀਸੀ ਆਫਿਸ ਜਾ ਕੇ ਪਹੁੰਚ ਕੇ। ਤੇ ਜਿਸ ਹਿਸਾਬ ਨਾਲ ਪੂਰਾ ਸ਼ਹਿਰ, ਲੁਧਿਆਣਾ ਸ਼ਹਿਰ ਇੱਕ ਪਾਸੇ ਇਕੱਠਾ ਹੋਇਆ ਤੇ ਜਿੱਧਰ ਇਲੈਕਸ਼ਨ ਹੈਗੇ ਨੇ ਆ, ਵੱਡੇ ਵੱਡੀ ਲੀਡ ਲੈ ਕੇ ਭਗਵੰਤ ਮਾਨ ਸਰਕਾਰ ਨੂੰ ਉਸ ਤੋਂ ਸਭ ਤੋਂ ਵੱਡੀ, ਲੁਧਿਆਣਾ ਸ਼ਹਿਰ 'ਚ ਸਭ ਤੋਂ ਵੱਡੀ ਲੀਡ ਲਵਾਂਗੇ ਇੱਥੋਂ ਅਸੀਂ।
ਲ- ਲੱਗਦਾ ਲੋਕਾਂ ਦਾ ਅੱਜ ਹਜੂਮ ਆ ਗਿਆ ਵਾ ਵੱਡਾ?
ਹਜੂਮ ਲੱਗਦਾ ਨਹੀਂ ਆ, ਦਿਖਦਾ ਪਿਆ ਅੱਜ ਤੁਹਾਡੇ ਸਾਹਮਣੇ। ਚਾਰੋਂ ਪਾਸੇ ਕੈਮਰਾ ਮਾਰੋ, ਕਿਉਂਕਿ ਜਿਹੜੇ ਪ੍ਰੈਸ ਆ, ਚੌਥਾ ਥੰਮ ਆ, ਸਭ ਦਿਖਦਾ ਪਿਆ ਵੀ ਉਹ ਵੀ ਭਰਨ ਆਏ ਸੀ, ਠੀਕ ਆ, ਤੇ ਅਸੀਂ ਵੀ ਆਏ ਆ। ਪੂਰਾ ਹਜੂਮ, ਪੂਰਾ ਲੁਧਿਆਣਾ ਸ਼ਹਿਰ ਸ- ਅਰੋੜਾ ਜੀ ਦੇ ਨਾਲ ਆ। ਵੱਡੇ ਪੱਧਰ ਤੇ ਅਰੋੜਾ ਜੀ ਅਰੋੜਾ ਜੀ ਨੂੰ ਜਿਤਾ ਕੇ ਅਸੀਂ ਰਵਾਂਗੇ।
ਕੀ ਨਾਮ ਹੈ ਜੀ?
ਅੱਜ ਅਸੀਂ ਸੰਜੀਵ ਅਰੋੜਾ ਜੀ ਦੇ ਰੋਡ ਸ਼ੋਅ ਤੇ ਆਏ ਹਾਂ ਔਰ ਆਮ ਆਦਮੀ ਪਾਰਟੀ ਹੈ, ਇਸ ਕਰਕੇ ਸਾਨੂੰ ਉਮੀਦ ਨਹੀਂ, ਪੂਰਾ ਵਿਸ਼ਵਾਸ ਹੈ ਕਿ ਆਮ ਆਦਮੀ ਪਾਰਟੀ ਜਿੱਤਦੀ ਆਈ ਹੈ, ਜਿੱਤਦੀ ਰਹੇਗੀ ਹਮੇਸ਼ਾ।
ਲੱਗਦਾ ਵੀ ਅੱਜ ਜੇ ਕੰਮ ਕੀਤੇ ਆ ਤੇ ਤਾਂ ਲੋਕ ਆ
ਬਿਲਕੁਲ ਬਿਲਕੁਲ, ਡੈਫੀਨੇਟਲੀ ਕੰਮ ਕੀਤੇ ਹੈ, ਕਰਦੇ ਵੀ ਰਵਾਂਗੇ ਔਰ ਇਮਾਨਦਾਰ ਪਾਰਟੀ ਹੈ, ਇਸ ਕਰਕੇ ਪਾਰਟੀ ਅਵਸ਼ਯ ਆਏਗੀ ਆਏਗੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ?
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਅਪੀਲ ਇਹ ਕਰਨਾ ਚਾਹੁੰਦੇ ਆ ਕਿ ਜੋ ਜੋ ਅਸੀਂ ਕੰਮ ਕੀਤੇ ਆ, ਲੋਕਾਂ ਨੂੰ ਸਭ ਨੂੰ ਨਜ਼ਰ ਆ ਰਿਹਾ ਹੈ। ਈਵਨ ਕਿ ਜੋ ਘਰ ਦੀਆਂ ਘਰੇਲੂ ਇਸਤਰੀਆਂ ਨੇ, ਉਹਨਾਂ ਤੱਕ ਵੀ ਨਿਊਜ਼ ਪਹੁੰਚਦੀ ਹੈ ਕਿ ਆਮ ਆਦਮੀ ਪਾਰਟੀ ਬਹੁਤ ਕੰਮ ਕਰ ਰਹੀ ਹੈ, ਲੋਕਾਂ ਨੂੰ ਬਹੁਤ ਸੁਵਿਧਾਵਾਂ ਦਿੱਤੀਆਂ ਨੇ। ਇਸ ਕਰਕੇ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਲੋਕ ਸਾਡੇ ਨਾਲ ਖੜੇ ਹੈ ਤੇ ਖੜੇ ਰਹਿਣਗੇ।
ਜਿਵੇਂ ਕਿ ਮਹਿਲਾ ਕਾਫੀ ਅ, ਜ਼ਿਆਦਾਤਰ ਤਾਦਾਦ ਚ ਆਈਆਂ ਹੋਈਆਂ ਤੇ ਲੱਗਦਾ ਵੀ ਸਹੀ ਹੈ ਜੋ ਵੀ ਲੋਕਾਂ ਨੂੰ ਸਹੀ ਕੰਮ ਮਿਲ ਰਿਹਾ?
ਬਿਲਕੁਲ ਬਿਲਕੁਲ, ਕਿਤੇ ਵੀ ਲੋਕਾਂ ਨੂੰ ਹੁਣ ਕਿਸੇ ਗੱਲ 'ਚ ਮੁਸ਼ੱਕਤ ਨਹੀਂ ਕਰਨੀ ਪੈਂਦੀ ਤੇ ਪੂਰਾ ਪੂਰਾ ਯੋਗਦਾਨ ਮਿਲਦਾ ਹੈ ਲੋਕਾਂ ਨੂੰ। ਸਰਕਾਰੀ ਮਹਿਕਮਿਆਂ 'ਚ ਸਾਰੇ ਪਾਸੇ ਲੋਕਾਂ ਨੂੰ ਬੜੇ ਬੈਨੀਫਿਟਸ ਹੋ ਰਹੇ ਹੈ।